ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਆਪਣੀ ਅੱਜ ਦੀ ਕਹਾਣੀ ਕਮਜ਼ੋਰ ਦਿਲ ਵਾਲੇ ਇਨਸਾਨ ਨਾ ਸੁਣਨ, ਕਿਉਂਕਿ ਕਹਾਣੀ ਸੁਣ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆਉਣੇ ਸੁਭਾਵਿਕ ਨੇ। ਕਹਾਣੀ ਥੋੜਾ ਦਿਲ ਦਹਿਲਾ ਦੇਣ ਵਾਲੀ ਆ। ਸਾਡੇ ਸਮਾਜ ਦੇ ਵਿੱਚ ਬਹੁਤ ਕੁਝ ਵਾਪਰਦਾ। ਜੇ ਅਸੀਂ ਇੱਕ ਵਧੀਆ ਜ਼ਿੰਦਗੀ ਜਿਉ ਰਹੇ ਹਾਂ, ਬਚਪਨ ਦੇ ਵਿੱਚ ਸਾਡੇ ਮਾਂ-ਪਿਓ ਦਾ ਸਾਇਆ ਸਾਡੇ ਸਿਰ ਤੇ ਰਿਹਾ, ਅਸੀਂ ਭੈਣ ਭਰਾਵਾਂ ਨਾਲ ਖੇਡਦੇ ਵੱਡੇ ਹੋਏ ਹਾਂ ਤੇ ਜਵਾਨੀ ਦੇ ਵਿੱਚ ਅਸੀਂ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਰਹਿੰਦੇ ਹੋਏ ਅੱਗੇ ਮੈਚਿਓਰਟੀ ਦੀ ਏਜ ਦੇ ਵਿੱਚ ਅਸੀਂ ਆਪਣਾ ਕੈਰੀਅਰ ਆ ਜਿਹੜਾ ਉਹ ਬਣਾ ਲਿਆ, ਆਪਣੀ ਜ਼ਿੰਦਗੀ ਦੇ ਵਿੱਚ ਸੈੱਟ ਹੋ ਗਏ ਹਾਂ। ਭਾਵੇਂ ਅਸੀਂ ਘੱਟ ਕਮਾਉਂਦੇ ਹਾਂ ਤਾਂ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਕੁਦਰਤ ਦਾ ਕਿ ਅਸੀਂ ਆਪਣੀ ਮੰਜ਼ਿਲ ਪ੍ਰਾਪਤ ਕਰ ਲਈ, ਕਿਉਂਕਿ ਇਸ ਦੁਨੀਆ ਦੇ ਵਿੱਚ ਜਿਹਨੂੰ ਵੀ ਫਰੋਲੋ ਉਹਦੇ ਅੰਦਰ ਇੱਕ ਬਹੁਤ ਵੱਡਾ ਦੁੱਖ ਹੈ, ਦਰਦ ਹੈ। ਇਸੇ ਤਰ੍ਹਾਂ ਦੀ ਇੱਕ ਕਹਾਣੀ, ਇੱਕ ਦਰਦ ਭਰੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਇੱਕ ਪੱਚੀ ਕੁ ਸਾਲ ਦਾ ਨੌਜਵਾਨ ਜਿਹੜਾ ਕਿ ਬਾਜ਼ਾਰ ਦੇ ਵਿੱਚੋਂ ਕੁਛ ਕੁ ਸਮਾਨ ਲੈ ਕੇ ਆਇਆ ਤੇ ਉਹਦਾ ਨਾ ਮੋਟਰਸਾਈਕਲ ਆ ਜਿਹੜਾ ਉਹ ਖਰਾਬ ਹੋ ਜਾਂਦਾ। ਮੋਟਰਸਾਈਕਲ ਖਰਾਬ ਹੋਇਆ ਤੇ ਉਹ ਇੱਕ ਮਕੈਨਿਕ ਕੋਲ ਖੜ ਜਾਂਦਾ। ਮਕੈਨਿਕ ਸੀ ਜਿਹੜਾ ਉਹ ਕੋਈ ਗੱਡੀ ਨੂੰ ਠੀਕ ਕਰ ਰਿਹਾ ਸੀ। ਗੱਡੀ ਸੀ ਜਿਹੜੀ ਉਹ ਕਾਫੀ ਮਹਿੰਗੀ ਸੀ ਤੇ ਉਸ ਗੱਡੀ ਦੇ ਵਿੱਚ ਜਿਹੜਾ ਮੁੰਡਾ ਉਤਰਿਆ ਸੀ, ਮਤਲਬ ਜਿਹੜਾ ਗੱਡੀ ਲੈ ਕੇ ਆਇਆ ਸੀ ਠੀਕ ਕਰਾਉਣ, ਉਹ ਬਹੁਤ ਸੋਹਣਾ ਸੁਨੱਖਾ ਮੁੰਡਾ ਸੀ ਤੇ ਉਹ ਇੱਕ ਕੁਰਸੀ ਤੇ ਬੈਠਾ ਸੀ। ਜਦੋਂ ਇਹ ਮੋਟਰਸਾਈਕਲ ਵਾਲਾ ਨੌਜਵਾਨ ਆਉਂਦਾ ਤੇ ਉਹਨੂੰ ਕਹਿੰਦਾ ਕਿ ਕਿੰਨਾ ਕੁ ਟਾਈਮ ਲੱਗੂ ਗੱਡੀ ਤੇ ਵੀ ਮੇਰਾ ਮੋਟਰਸਾਈਕਲ ਠੀਕ ਕਰ ਦਿਓ। ਉਹ ਕਹਿੰਦਾ ਵੀ ਦੇਖੋ ਪਹਿਲਾਂ ਇਹ ਸਾਹਿਬ ਆਏ ਨੇ, ਪਹਿਲਾਂ ਮੈਂ ਇਹਨਾਂ ਦਾ ਗੱਡੀ ਠੀਕ ਕਰ ਦਿਆਂ, ਉਸ ਤੋਂ ਬਾਅਦ ਤੁਹਾਡੀ ਵਾਰੀ ਆਊਗੀ, ਤੁਸੀਂ ਬਹਿ ਜਾਓ। ਚਲੋ ਸੋਚਦਾ ਗਾ ਵੀ ਵੈਸੇ ਤਾਂ ਮੈਂ ਲੇਟ ਹੀ ਹੋ ਗਿਆ। ਫਿਰ ਉਹ ਸੋਚਦਾ ਵੀ ਚਲੋ ਇੰਤਜ਼ਾਰ ਤਾਂ ਕਰਨਾ ਹੀ ਪਊ। ਉਹ ਨਾ ਉੱਥੇ ਬੈਠਾ ਹੀ ਬਹਿ ਜਾਂਦਾ ਕੁਰਸੀ ਤੇ। ਤੇ ਜਿਹੜਾ ਗੱਡੀ ਤੋਂ ਮਤਲਬ ਗੱਡੀ ਠੀਕ ਕਰਾਉਣ ਨੌਜਵਾਨ ਆਇਆ ਹੁੰਦਾ, ਉਹ ਬਹੁਤ ਸੋਹਣਾ ਸੁਨੱਖਾ ਹੁੰਦਾ। ਇਹ ਮੋਟਰਸਾਈਕਲ ਵਾਲਾ ਮੁੰਡਾ ਉਹਦੇ ਵੱਲ ਵੇਖਦਾ ਤੇ ਚਲੋ ਉਹ ਮੁੰਡਾ ਨਾ ਇਹਦੇ ਵੱਲ ਸਮਾਈਲ ਕਰਦਾ ਤੇ ਇਹ ਵੀ ਉਹਦੇ ਵੱਲ ਸਮਾਈਲ ਕਰਦਾ, ਦੋਨੋਂ ਇੱਕ ਦੂਜੇ ਨੂੰ ਸਮਾਈਲ ਦਿੰਦੇ ਨੇ। ਤੇ ਚਲੋ ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਮੋਟਰਸਾਈਕਲ ਤੇ ਆਇਆ ਹੁੰਦਾ, ਇਹਦਾ ਨਾਮ ਤਾਰੀ ਹੁੰਦਾ। ਤਾਰੀ ਦੀ ਘਰ ਵਾਲੀ ਦਾ ਫੋਨ ਆਉਂਦਾ ਤੇ ਉਹ ਕਹਿੰਦੀ ਆ ਕਿ ਤੁਸੀਂ ਬੜਾ ਲੇਟ ਹੋ ਗਏ, ਤੁਸੀਂ ਆਏ ਨਹੀਂ। ਉਹ ਕਹਿੰਦਾ ਕਿ ਰਾਣੀ ਮੇਰਾ ਨਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਮੈਨੂੰ ਟਾਈਮ ਲੱਗ ਜੂਗਾ, ਤੂੰ ਐਂ ਕਰ, ਤੂੰ ਦਰਵਾਜ਼ਾ ਬੰਦ ਕਰ ਤੇ ਦੁਪਹਿਰ ਦਾ ਸਮਾਂ ਹਨਾ, ਤੂੰ ਸੌਂ ਜਾ ਦੋ ਘੰਟੇ, ਵੀ ਮੈਨੂੰ ਦੋ ਘੰਟੇ ਤਾਂ ਲੱਗ ਹੀ ਜਾਣਗੇ। ਚਲੋ ਫੋਨ ਕੱਟ ਦਿੰਦਾ ਤੇ ਜਿਹੜਾ ਉਹ ਨੌਜਵਾਨ ਬੈਠਾ ਹੁੰਦਾ ਸੋਹਣਾ ਸੁਨੱਖਾ, ਉਹ ਉਹਨੂੰ ਬੁਲਾਉਂਦਾ ਕਿ ਤੁਹਾਡਾ ਕੀ ਨਾਮ ਆ? ਉਹ ਦੱਸਦਾ ਕਿ ਮੇਰਾ ਨਾਮ ਤਾਰੀ ਆ।
ਅਤੇ ਉਹ ਚਲੋ ਗੱਲਬਾਤ ਨਾ ਸ਼ੁਰੂ ਕਰ ਲੈਂਦੇ ਆ, ਕਿਉਂਕਿ ਜਦੋਂ ਵੀ ਆਪਾਂ ਕਿਤੇ ਵਿਚਰਦੇ ਹਾਂ, ਮੰਨ ਲਵੋ ਅਸੀਂ ਕਿਤੇ ਕੰਮ ਕਰਾਉਣ ਗਏ ਹਾਂ ਅਤੇ ਸਾਨੂੰ ਉੱਥੇ ਟਾਈਮ ਲੱਗ ਰਿਹਾ, ਤਾਂ ਸਾਡਾ ਇਕੱਲਿਆਂ ਦਾ ਜਿਹੜਾ ਸਮਾਂ ਉਹ ਨਹੀਂ ਲੰਘਦਾ। ਗੱਲ ਕਰਦੇ ਕਰਦੇ ਚਲੋ ਉਹ ਤਾਰੀ ਉਹਨੂੰ ਪੁੱਛਦਾ ਕਿ ਤੁਸੀਂ ਕੌਣ ਹੋ, ਹੈ ਨਾ, ਵੀ ਗੱਡੀ ਤੁਹਾਡੇ ਕੋਲ ਬੜੀ ਵਧੀਆ ਗੱਡੀ ਆ, ਮਹਿੰਗੀ ਆ, ਹੈ ਨਾ। ਉਹ ਕਹਿੰਦਾ ਵੀ ਹਾਂ, ਇਹ ਗੱਡੀ ਮਤਲਬ ਮੈਂ ਬਾਹਰੋਂ ਆਇਆ ਹੋਇਆ ਅਤੇ ਗੱਡੀ ਨਾ ਮੈਂ ਮਤਲਬ ਪਿਛਲੇ ਸਾਲ ਲਈ ਸੀ, ਵੀ ਹਰ ਸਾਲ ਮੈਂ ਪੰਜਾਬ ਆਉਣਾ, ਮੈਂ ਕੈਨੇਡਾ ਰਹਿਣਾ, ਅਤੇ ਗੱਡੀ ਖੜ੍ਹੀ ਰਹਿੰਦੀ ਆ, ਕੋਈ ਚਲਾਉਣ ਵਾਲਾ ਹੈ ਨਹੀਂ, ਅਤੇ ਇਸ ਕਰਕੇ ਕਹਿੰਦਾ ਫਿਰ ਮੈਨੂੰ ਸਰਵਿਸ ਕਰਾਉਣੀ ਪੈਂਦੀ ਆ। ਚਲੋ ਉੱਥੋਂ ਗੱਲਾਂ ਬਾਤਾਂ ਚੱਲਦੀਆਂ ਅਤੇ ਉਹਨੂੰ ਜਿਹੜਾ ਉਹ ਮੁੰਡਾ ਹੁੰਦਾ ਨਾ ਕੈਨੇਡਾ ਵਾਲਾ, ਉਹ ਤਾਰੀ ਨੂੰ ਪੁੱਛਦਾ ਕਿ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਆ? ਉਹ ਦੱਸਦਾ ਕਿ ਮੇਰੇ ਪਰਿਵਾਰ ਦੇ ਵਿੱਚ ਮੇਰੀ ਪਤਨੀ ਅਤੇ ਮੇਰੇ ਦੋ ਬੱਚੇ ਆ। ਅਤੇ ਉਹ ਕਹਿੰਦਾ, ਤੁਹਾਡੇ ਮਾਂ ਬਾਪ ਨਹੀਂ ਹੈਗੇ, ਮੰਮੀ ਪਾਪਾ? ਉਹ ਕਹਿੰਦਾ, ਨਹੀਂ, ਮੇਰੀ ਮਾਂ ਤਾਂ ਬਚਪਨ ਦੇ ਵਿੱਚ ਹੀ ਗੁਜ਼ਰ ਗਈ ਸੀ। ਇਹ ਗੱਲ ਸੁਣ ਕੇ ਉਹ ਮੁੰਡੇ ਨੂੰ ਨਾ ਧੱਕਾ ਲੱਗਦਾ ਅਤੇ ਉਹਨੂੰ ਕਹਿੰਦਾ ਕਿ ਵੀ ਕੀ ਹੋ ਗਿਆ ਸੀ? ਤਾਂ ਤਾਰੀ ਆ ਜਿਹੜਾ ਉਹ ਉਸ ਮੁੰਡੇ ਨੂੰ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕਰਦਾ। ਤਾਰੀ ਦੱਸਦਾ ਕਿ ਜਦੋਂ ਮੈਂ ਪੰਜ ਕੁ ਸਾਲ ਦਾ ਹੋਇਆ ਅਤੇ ਮੈਨੂੰ ਸਕੂਲ ਦੇ ਵਿੱਚ ਪੜ੍ਹਨ ਲਾਇਆ ਗਿਆ। ਮੈਂ ਸਕੂਲ ਜਾਂਦਾ ਸੀ, ਪਹਿਲੀ ਜਮਾਤ ਮੈਂ ਪਾਸ ਕਰਕੇ ਦੂਜੀ ਜਮਾਤ ਦੇ ਵਿੱਚ ਹੋਇਆ ਅਤੇ ਇੱਕ ਦਿਨ ਮੇਰਾ ਚਾਚਾ ਮੈਨੂੰ ਸਕੂਲੋਂ ਲੈਣ ਚਲਿਆ ਗਿਆ। ਜਦੋਂ ਮੈਂ ਸਕੂਲੋਂ ਘਰ ਆਇਆ, ਮੇਰੇ ਚਾਚੇ ਨੇ ਕਿਹਾ ਕਿ ਘਰ ਆ ਜਾ। ਮੈਂ ਵੇਖਿਆ ਕਿ ਸਾਡੇ ਘਰ ਦੇ ਵਿੱਚ ਬਹੁਤ ਸਾਰਾ ਇਕੱਠ ਹੋਇਆ ਪਿਆ ਸੀ ਅਤੇ ਮੈਨੂੰ ਨਹੀਂ ਪਤਾ ਸੀ ਵੀ ਕੀ ਹੋਇਆ, ਅਤੇ ਮੈਂ ਖੁਸ਼ੀ ਨਾਲ ਆਪਦੇ ਚਾਚੇ ਨੂੰ ਪੁੱਛਿਆ ਕਿ ਚਾਚਾ, ਆਪਣੇ ਘਰ ਦੇ ਮੂਹਰੇ ਇੰਨਾ ਇਕੱਠ, ਆਪਣੇ ਘਰ ਦੇ ਵਿੱਚ ਇੰਨੇ ਲੋਕ? ਤਾਂ ਕਹਿੰਦਾ ਮੇਰਾ ਚਾਚੇ ਦੀ ਚੀਕ ਨਿਕਲ ਜਾਂਦੀ ਆ, ਚੰਘਿਆੜ ਨਿਕਲ ਜਾਂਦੀ ਆ। ਅਤੇ ਮੈਂ ਚਾਚੇ ਨੂੰ ਕਿਹਾ ਵੀ ਆਪਣੇ ਘਰੇ ਤਾਂ ਇੰਨੇ ਜਾਣੇ ਆਏ ਆ, ਤੂੰ ਰੋਨਾ ਕਿਉਂ ਆ? ਉਹ ਕਹਿੰਦਾ, ਪੁੱਤ ਬਸ ਅੰਦਰ ਆ ਜਾ। ਮੇਰੀ ਬਾਂਹ ਫੜ ਕੇ ਮੇਰਾ ਚਾਚਾ ਲੈ ਗਿਆ ਅੰਦਰ। ਜਿਹੜੀ ਮੇਰੀ ਮਾਂ ਸਾਡੇ ਵਿਹੜੇ ਦੇ ਵਿੱਚ ਇੱਕ ਮੰਜੇ 'ਤੇ ਪਈ ਸੀ ਅਤੇ ਉਹਦੇ ਮੂੰਹ 'ਤੇ ਕੱਪੜਾ ਦਿੱਤਾ ਹੋਇਆ ਸੀ। ਮੇਰੇ ਪਾਪਾ ਚੀਕਾਂ ਮਾਰ-ਮਾਰ ਕੇ ਰੋ ਰਹੇ ਸੀ, ਮੇਰੀ ਭੂਆ ਰੋ ਰਹੀ ਸੀ, ਮੇਰੀ ਦਾਦੀ, ਸਾਰਾ ਪਰਿਵਾਰ ਰੋ ਰਹੇ ਸੀ। ਕਹਿੰਦਾ ਇਹ ਸਾਰਾ ਕੁਛ ਵੇਖ ਕੇ ਅਤੇ ਮੇਰੀ ਕਹਿੰਦਾ ਮਤਲਬ ਮੈਨੂੰ ਡਰ ਲੱਗਿਆ ਅਤੇ ਮੇਰਾ ਨਾ ਬਾਥਰੂਮ ਨਿਕਲ ਗਿਆ ਵਿੱਚ, ਵੀ ਆਹ ਕੀ ਹੋ ਗਿਆ। ਜਦੋਂ ਕਹਿੰਦਾ ਮੈਂ ਘਰੇ ਆਉਂਦਾ ਸੀ ਸਕੂਲੋਂ, ਤਾਂ ਮੈਂ ਆਉਣ ਸਾਰ ਆਪਣੀ ਮਾਂ ਨੂੰ ਜੱਫੀ ਪਾ ਕੇ ਕਹਿੰਦਾ ਸੀ ਕਿ ਮਾਂ, ਮੈਨੂੰ ਭੁੱਖ ਲੱਗੀ ਆ। ਮੇਰੀ ਮਾਂ ਰੋਟੀ ਲੈ ਕੇ ਆਉਂਦੀ। ਅਤੇ ਅੱਜ ਮੈਂ ਜਿਹੜਾ ਸੀਨ ਵੇਖਿਆ ਅਤੇ ਮੈਨੂੰ ਮੌਤ ਦਾ ਭਾਵੇਂ ਉਦੋਂ ਮਤਲਬ ਨਹੀਂ ਪਤਾ ਸੀ, ਪਰ ਇਹੋ ਜਿਹਾ ਸੀਨ ਵੇਖ ਕੇ ਕਿਸੇ ਵੀ ਇਨਸਾਨ ਦੀਆਂ ਅੱਖਾਂ ਦੇ ਵਿੱਚ ਹੰਝੂ ਆਉਣਗੇ, ਭਾਵੇਂ ਚਾਹੇ ਉਹ ਬੱਚਾ। ਵੱਡਿਆਂ ਨੂੰ ਰੋਂਦੇ ਵੇਖ ਕੇ ਬੱਚੇ ਦਾ ਰੋਣਾ ਸੁਭਾਵਿਕ ਆ। ਮੇਰਾ ਚਾਚਾ ਮੈਨੂੰ ਮੇਰੀ ਮਾਂ ਦੇ ਮੰਜੇ ਕੋਲ ਲੈ ਗਿਆ। ਉਹਨੇ ਮੇਰੀ ਮਾਂ ਦੇ ਮੂੰਹ ਤੋਂ ਕੱਪੜਾ ਲਾਹਿਆ ਅਤੇ ਮੈਂ ਆਪਣੀ ਮਾਂ ਨੂੰ ਕਿਹਾ, ਮਾਂ, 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 ਤੂੰ ਉੱਠ, ਤੂੰ ਪਈ ਆ, ਮੈਂ ਸਕੂਲੋਂ ਆ ਗਿਆ, ਮੈਨੂੰ ਭੁੱਖ ਲੱਗੀ ਆ। ਮੈਂ ਆਪ ਮੁਹਾਰੇ ਇੱਦਾਂ ਬੋਲਣਾ ਸ਼ੁਰੂ ਕੀਤਾ ਅਤੇ ਮੇਰਾ ਡੈਡੀ ਕਹਿੰਦਾ ਕਿ ਪੁੱਤ, ਅੱਜ ਤੋਂ ਬਾਅਦ ਤੇਰੀ ਮਾਂ ਤੇਰੇ ਨਾਲ ਕਦੇ ਨਹੀਂ ਬੋਲੂਗੀ, ਤੇਰੀ ਮਾਂ ਤੈਨੂੰ ਕਦੇ ਰੋਟੀ ਨਹੀਂ ਦੇਊਗੀ। ਮੈਂ ਆਪਣੇ ਪਿਓ ਦੇ ਮੂੰਹ ਵੱਲ ਵੇਖਣ ਲੱਗਿਆ ਅਤੇ ਮੈਂ ਆਪਣੀ ਮਾਂ ਨੂੰ ਝੰਜੋੜ ਝੰਜੋੜ ਕੇ ਉਠਾਉਣ ਲੱਗਿਆ।
ਪਰ ਮੇਰੀ ਮਾਂ ਨਹੀਂ ਬੋਲੀ। ਮੇਰੀ ਮਾਂ ਚੁੱਪਚਾਪ ਸਿੱਧੀ ਪਈ ਸੀ, ਅੱਖਾਂ ਬੰਦ ਸੀ, ਮੂੰਹ ਖੁੱਲ੍ਹਾ ਸੀ। ਉਹਨੂੰ ਨਹੀਂ ਪਤਾ ਲੱਗ ਰਿਹਾ ਸੀ ਕਿ ਤਾਰੀ ਰੋ ਰਿਹਾ। ਅਤੇ ਉਹੀ ਮੇਰੀ ਮਾਂ ਕਦੇ ਮੈਨੂੰ ਰੋਟੀ ਤੋਂ ਭੁੱਖਾ ਨਹੀਂ ਰੱਖਦੀ ਸੀ। ਜਦੋਂ ਮੈਂ ਸਕੂਲੋਂ ਆਉਂਦਾ ਸੀ ਤਾਂ ਭੱਜ ਕੇ ਮੈਨੂੰ ਗਲ ਨਾਲ ਲਾਉਂਦੀ, ਮੈਨੂੰ ਪਾਣੀ ਲੈ ਕੇ ਆਉਂਦੀ, ਰੋਟੀ ਦਿੰਦੀ। ਮੈਨੂੰ ਇੰਨੇ ਚਾਵਾਂ ਲਾਡਾਂ ਨਾਲ ਉਹ ਤਿਆਰ ਕਰਕੇ ਭੇਜਦੀ ਸੀ ਅਤੇ ਅੱਜ ਮੇਰੀ ਮਾਂ ਨੂੰ ਪਤਾ ਹੀ ਨਹੀਂ ਲੱਗਿਆ। ਮੈਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ ਅਤੇ ਮੈਂ ਆਪਣੇ ਡੈਡੀ ਨੂੰ ਕਿਹਾ, ਡੈਡੀ, ਤੁਸੀਂ ਮੈਨੂੰ ਇੱਦਾਂ ਕਿਉਂ ਕਹਿੰਦੇ ਹੋ? ਅਤੇ ਤੇਰੇ ਮੇਰੇ ਡੈਡੀ ਮੈਨੂੰ ਕਹਿੰਦੇ ਆ, ਤਾਰੀ, ਤੇਰੀ ਮਾਂ ਆਪਾਂ ਨੂੰ ਛੱਡ ਕੇ ਚਲੀ ਗਈ ਆ ਪੁੱਤ, ਇਹਦੀ ਮੌਤ ਹੋ ਗਈ ਆ। ਮੈਨੂੰ ਮੌਤ ਦਾ ਨਹੀਂ ਪਤਾ ਸੀ, ਪਰ ਮੈਨੂੰ ਇੰਨਾ ਪਤਾ ਸੀ ਕਿ ਜਿਹੜੇ ਇਨਸਾਨ ਦੀ ਮੌਤ ਹੋ ਜੇ ਉਹ ਰੱਬ ਕੋਲ ਚਲਿਆ ਜਾਂਦਾ ਅਤੇ ਮੁੜ ਕੇ ਉਹ ਕਦੇ ਵਾਪਸ ਨਹੀਂ ਆਉਂਦਾ। ਅਤੇ ਇਹ ਗੱਲ ਸੁਣ ਕੇ ਮੇਰਾ ਕਲੇਜਾ ਫਟ ਗਿਆ। ਮੈਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਮੇਰੀ ਮਾਂ ਨੂੰ ਸਿਵਿਆਂ ਵੱਲ ਲਿਜਾਇਆ ਗਿਆ। ਮੇਰਾ ਪਿਓ ਮੇਰੀ ਬਾਂਹ ਫੜ ਕੇ ਸਿਵਿਆਂ ਵੱਲ ਲੈ ਕੇ ਕਾਹਲੀ ਕਾਹਲੀ ਤੁਰ ਰਿਹਾ ਸੀ ਅਤੇ ਰੋ ਰਿਹਾ ਸੀ। ਪਿੰਡ ਦੇ ਲੋਕ ਅਤੇ ਰਿਸ਼ਤੇਦਾਰ ਸਾਨੂੰ ਦੋਨਾਂ ਨੂੰ ਫੜ ਕੇ ਲਿਜਾ ਰਹੇ ਸੀ। ਅਤੇ ਉਸ ਤੋਂ ਬਾਅਦ ਮੇਰੀ ਮਾਂ ਨੂੰ ਲੱਕੜਾਂ ਦੇ ਵਿੱਚ ਪਾ ਕੇ ਅੱਗ ਲਾ ਦਿੱਤੀ ਗਈ ਅਤੇ ਮੇਰੇ ਪਿਓ ਨੇ ਮੇਰੀ ਬਾਂਹ ਫੜ ਕੇ ਉਹ ਅੱਗ ਲਾਉਣ ਵਾਲੀ ਜੋ ਕਿਰਿਆ ਸੀ ਉਹ ਮੈਨ ਮੇਰੇ ਤੋਂ ਲਵਾਈ। ਮੈਨੂੰ ਕਿਹਾ ਕਿ ਤੇਰੀ ਮਾਂ ਨੂੰ ਲਾਂਬੂ ਲਾ ਦੇ। ਅਤੇ ਮੈਂ ਕਿਹਾ, ਡੈਡੀ, ਮੇਰੀ ਮਾਂ ਨੂੰ ਅੱਗ ਦੇ ਵਿੱਚ ਕਿਉਂ ਸੁੱਟਦੇ ਹੋ? ਮੇਰੀ ਮਾਂ ਨੂੰ ਸੇਕ ਲੱਗੂਗਾ। ਅਤੇ ਕਹਿੰਦਾ, ਮੇਰੀ ਗੱਲ ਸੁਣ ਕੇ ਜਿੱਥੇ ਜਿੰਨੇ ਵੀ ਉੱਥੇ ਲੋਕ ਖੜ੍ਹੇ ਸੀ, ਸਾਰਿਆਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਅਤੇ ਬਹੁਤ ਸਾਰੇ ਲੋਕ ਜਿਹੜੇ ਧਾਹਾਂ ਮਾਰ ਮਾਰ ਕੇ ਰੋ ਰਹੇ ਸੀ। ਸਾਰਾ ਕੁਛ ਕਰਨ ਤੋਂ ਬਾਅਦ ਅਸੀਂ ਘਰ ਵਾਪਸ ਆ ਗਏ। ਕੁਛ ਕੁ ਲੋਕ ਰਿਸ਼ਤੇਦਾਰ ਚਲੇ ਗਏ, ਕੁਛ ਕੁ ਸਾਡੇ ਵਿਹੜੇ ਦੇ ਵਿੱਚ ਪੱਲੀਆਂ ਵਿਛਾ ਕੇ ਬੈਠ ਗਏ। ਮੇਰੇ ਪਿਓ ਨੇ ਮੈਨੂੰ ਆਪਣੀ ਗੋਦੀ ਦੇ ਵਿੱਚ ਬਿਠਾਇਆ ਅਤੇ ਮੇਰੀ ਤਾਈ ਆ ਜਿਹੜੀ ਮੇਰੇ ਵਾਸਤੇ ਰੋਟੀ ਲੈ ਕੇ ਆਈ। ਮੈਂ ਕਿਹਾ ਵੀ ਮੈਂ ਰੋਟੀ ਨਹੀਂ ਖਾਣੀ, ਮੈਂ ਤਾਂ ਆਪਦੀ ਮਾਂ ਦੇ ਹੱਥ ਦੀ ਰੋਟੀ ਖਾਣੀ ਆ। ਮੈਂ ਜਿੱਦ ਕੀਤੀ, ਮੇਰੀ ਤਾਈ ਨੇ, ਮੇਰੀ ਦਾਦੀ ਨੇ ਮੈਨੂੰ ਪਿਆਰ ਨਾਲ ਪੁਚਕਾਰ ਪੁਚਕਾਰ ਕੇ ਰੋਟੀ ਖਵਾਈ। ਉਸ ਤੋਂ ਬਾਅਦ ਸਾਡੇ ਘਰੇ ਲੋਕ ਆਉਂਦੇ ਚਲੇ ਜਾਂਦੇ। ਮੈਂ ਸਕੂਲ ਵੀ ਕਿੰਨੇ ਦਿਨ ਨਹੀਂ ਗਿਆ। ਫਿਰ ਮੇਰੀ ਮਾਂ ਦਾ ਭੋਗ ਪੈ ਗਿਆ ਅਤੇ ਮੈਨੂੰ ਮੇਰੀਆਂ ਭੂਆ, ਚਾਚੀਆਂ, ਤਾਈਆਂ ਨੇ ਇਹ ਕਹਿਣਾ ਕਿ ਤੂੰ ਹੁਣ ਆਪਣੀ ਮਾਂ ਬਿਨਾਂ ਰਹਿਣਾ ਸਿੱਖ ਲਾ, ਹੁਣ ਤੇਰੀ ਮਾਂ ਕਦੇ ਨਹੀਂ ਆਊਗੀ। ਜਦੋਂ ਉਹ ਇਹ ਗੱਲ ਕਹਿੰਦੀਆਂ ਤਾਂ ਮੈਨੂੰ ਉਹਨਾਂ 'ਤੇ ਬਹੁਤ ਜ਼ਿਆਦਾ ਗੁੱਸਾ ਆਉਂਦਾ। ਮੈਂ ਕਹਿੰਦਾ ਕਿ ਇਹ ਝੂਠ ਬੋਲਦੀਆਂ ਨੇ, ਮੇਰੀ ਮਾਂ ਮੈਨੂੰ ਛੱਡ ਕੇ ਨਹੀਂ ਜਾ ਸਕਦੀ। ਪਰ ਹੌਲੀ ਹੌਲੀ ਮੈਂ ਆਪਣੀ ਮਾਂ ਨੂੰ ਕਹਿ ਲਓ ਕਿ ਭੁੱਲਿਆ ਤਾਂ ਨਹੀਂ, ਪਰ ਮੈਂ ਆਪਣੀ ਮਾਂ ਬਿਨਾਂ ਰਹਿਣਾ ਸਿੱਖ ਲਿਆ। ਮੈਂ ਸਕੂਲ ਜਾਂਦਾ, ਸਕੂਲੋਂ ਆਉਂਦਾ ਅਤੇ ਹੌਲੀ ਹੌਲੀ ਮੈਂ ਆਪਣੇ ਨਿੱਕੇ ਨਿੱਕੇ ਕੰਮ ਜਿਹੜੇ ਕਰਨੇ ਸ਼ੁਰੂ ਕਰ ਦਿੱਤੇ। ਅਤੇ ਮੇਰੀਆਂ ਚਾਚੀਆਂ ਤਾਈਆਂ ਮੇਰੇ ਪਿਓ ਨੂੰ ਕਹਿਣ ਲੱਗੀਆਂ ਕਿ ਤੇਰੀ ਇਸ ਤਰ੍ਹਾਂ ਉਮਰ ਨਹੀਂ ਨਿਕਲਣੀ, ਤੂੰ ਐਂ ਕਰ, ਮੁੰਡੇ ਨੂੰ ਰੋਟੀਆਂ ਪਕਾ ਕੇ ਦੇਣ ਵਾਲੀ ਵੀ ਚਾਹੀਦੀ ਆ, ਸਕੂਲ ਭੇਜਣ ਵਾਲੀ ਵੀ ਚਾਹੀਦੀ ਆ, ਤੂੰ ਵਿਆਹ ਕਰਾ ਲਾ।
ਮੇਰਾ ਪਿਓ ਨਹੀਂ ਚਾਹੁੰਦਾ ਸੀ ਕਿ ਉਹ ਵਿਆਹ ਕਰਾਵੇ, ਪਰ ਜ਼ਿਆਦਾ ਜ਼ੋਰ ਦੇਣ 'ਤੇ ਮੇਰੇ ਪਿਓ ਨੇ ਵਿਆਹ ਕਰਾ ਲਿਆ। ਮੇਰੀ ਮਾਂ ਜਿਹੜੀ ਵਿਆਹ ਕੇ ਘਰੇ ਆਈ, ਮੈਨੂੰ ਉਹ ਤੋਂ ਡਰ ਲੱਗਦਾ ਸੀ, ਕਿਉਂਕਿ ਮੈਂ ਬਹੁਤ ਵਾਰ ਕਿਤਾਬਾਂ ਦੇ ਵਿੱਚ ਕਹਾਣੀਆਂ ਪੜ੍ਹੀਆਂ ਸੀ ਅਤੇ ਲੋਕਾਂ ਤੋਂ ਗੱਲਾਂ ਸੁਣੀਆਂ ਸੀ ਵੀ ਜਿਹੜੀ ਮਤਰੇਈ ਮਾਂ ਹੁੰਦੀ ਉਹ ਬਹੁਤ ਭੈੜੀ ਹੁੰਦੀ ਆ। ਅਤੇ ਮੈਂ ਆਪਣੀ ਮਾਂ ਤੋਂ ਦੂਰ ਦੂਰ ਰਹਿੰਦਾ ਸੀ। ਮੈਂ ਕਹਿ ਦਿੰਦਾ ਸੀ, ਮੇਰੀ ਮਾਂ ਤਾਂ ਰੱਬ ਕੋਲ ਚਲੀ ਗਈ। ਸ਼ੁਰੂ ਸ਼ੁਰੂ ਦੇ ਵਿੱਚ ਮੇਰੀ ਮਾਂ ਨੇ ਮੈਨੂੰ ਰੋਟੀ ਪਕਾ ਕੇ ਦੇਣੀ, ਮੇਰੇ ਪਿਓ ਨੂੰ ਫੜਾ ਦੇਣੀ ਅਤੇ ਮੈਂ ਖਾ ਲੈਣੀ। ਪਰ ਹੌਲੀ ਹੌਲੀ ਮੇਰੀ ਮਾਂ ਸੀ ਜਿਹੜੀ, ਉਹ ਮੈਨੂੰ ਕੌੜਾ ਕੌੜਾ ਝਾਕਦੀ ਸੀ, ਮੈਨੂੰ ਹਰ ਇੱਕ ਗੱਲ 'ਤੇ ਝਿੜਕਦੀ ਸੀ। ਮੈਂ ਤਾਂ ਪਹਿਲਾਂ ਹੀ ਉਹ ਤੋਂ ਡਰਦਾ ਸੀ ਅਤੇ ਉਹ ਮੈਨੂੰ ਹੋਰ ਡਰਾਉਂਦੀ ਸੀ। ਜਦੋਂ ਮੇਰੇ ਡੈਡੀ ਦਾ ਦੂਜਾ ਵਿਆਹ ਹੋਇਆ ਅਤੇ ਮੈਂ ਮਤਲਬ ਜਦੋਂ ਚੌਥੀ ਪੰਜਵੀਂ ਜਮਾਤ ਦੇ ਵਿੱਚ ਹੋ ਗਿਆ, ਤਾਂ ਮੇਰੀ ਮਾਂ ਦੇ ਕੋਲ ਇੱਕ ਮੁੰਡਾ ਹੋਇਆ। ਉਹ ਮੁੰਡਾ ਬਹੁਤ ਸੋਹਣਾ ਅਤੇ ਛੋਟਾ ਜਿਹਾ ਸੀ ਅਤੇ ਮੈਂ ਉਸ ਮੁੰਡੇ ਨੂੰ ਚੱਕਣ ਲਈ ਉਹਦੇ ਕੋਲ ਜਾਂਦਾ ਤਾਂ ਮੇਰੀ ਮਾਂ ਮੈਨੂੰ ਝਿੜਕ ਦਿੰਦੀ। ਮੇਰੀ ਮਾਂ ਆਪਣੇ ਪੁੱਤਰ ਦਾ ਬਹੁਤ ਖਿਆਲ ਰੱਖਦੀ, ਪਰ ਮੈਨੂੰ ਉਹ ਕੰਮ ਲਾਈ ਰੱਖਦੀ ਅਤੇ ਰੱਜਵੀਂ ਰੋਟੀ ਵੀ ਨਾ ਦਿੰਦੀ। ਜਦੋਂ ਮੇਰਾ ਪਿਓ ਮੇਰੇ ਹੱਕ ਵਿੱਚ ਖੜ੍ਹਦਾ, ਮੈਨੂੰ ਕਹਿ ਉਹਨੂੰ ਕਹਿੰਦਾ ਕਿ ਤੂੰ ਇਹਦਾ ਨਹੀਂ ਕਰਦੀ, ਛੋਟੇ ਮੁੰਡੇ ਦਾ ਤੂੰ ਕਰਦੀ ਆ, ਵੀ ਇਹ ਵੀ ਤਾਂ ਆਪਣਾ ਹੀ ਪੁੱਤ ਆ, ਤਾਂ ਉਹ ਕਹਿ ਦਿੰਦੀ, ਇਹ ਤੇਰਾ ਮੁੰਡਾ, ਮੇਰਾ ਨਹੀਂ ਹੈਗਾ, ਮੇਰਾ ਮੁੰਡਾ ਤਾਂ ਸਿਰਫ ਜੱਗੀ ਆ। ਉਹ ਜੱਗੀ ਨੂੰ ਵੱਧ ਪਿਆਰ ਕਰਦੀ। ਹੌਲੀ ਹੌਲੀ ਜੱਗੀ ਵੱਡਾ ਹੋਣ ਲੱਗਿਆ। ਜਦੋਂ ਵੀ ਉਹ ਰੁੜਦਾ ਰੁੜਦਾ ਮੇਰੇ ਕੋਲ ਆਉਂਦਾ ਤਾਂ ਮੇਰੀ ਮਾਂ ਸੀ ਜਿਹੜੀ ਮਤਰੇਈ ਮਾਂ, ਉਹਨੂੰ ਖਿੱਚ ਕੇ ਲੈ ਜਾਂਦੀ ਸੀ। ਹੌਲੀ ਹੌਲੀ ਉਹ ਤੁਰਨ ਲੱਗਿਆ, ਬੋਲਣ ਵੀ ਲੱਗਿਆ ਅਤੇ ਉਹ ਮੈਨੂੰ ਬਾਈ ਕਹਿ ਕੇ ਬੁਲਾਉਂਦਾ। ਮੇਰੇ ਡੈਡੀ ਕਹਿ ਦਿੰਦੇ ਸੀ ਕਿ ਇਹ ਤੇਰਾ ਵੱਡਾ ਬਾਈ ਆ, ਤਾਰੀ ਆ। ਤਾਂ ਮੇਰੀ ਮਾਂ ਕਹਿ ਦਿੰਦੀ, ਇਹਦੇ ਕੋਲ ਨਾ ਜਾਈਂ, ਇਹਦੀ ਤਾਂ ਮਾਂ ਮਰੀ ਹੋਈ ਆ, ਇਹ ਤਾਂ ਆਪਦੀ ਮਾਂ ਨੂੰ ਖਾ ਗਿਆ, ਜੇ ਤੂੰ ਇਹਦੇ ਕੋਲ ਜਾਵੇਂਗਾ ਤੇਰੀ ਮਾਂ ਵੀ ਮਰ ਜੂ। ਅਤੇ ਜਿਹੜਾ ਮੇਰਾ ਭਰਾ ਸੀ ਜੱਗੀ, ਉਹ ਚਾਹੁੰਦਾ ਹੋਇਆ ਵੀ ਮੇਰੇ ਕੋਲ ਨਹੀਂ ਆਉਂਦਾ ਸੀ। ਮੇਰੀ ਮਾਂ ਨੇ ਮੈਨੂੰ ਪੜ੍ਹਨੋਂ ਹਟਾ ਲਿਆ ਸੀ। ਮੈਂ ਸਾਰਾ ਦਿਨ ਪਸ਼ੂ ਸਾਂਭਣੇ, ਖੇਤਾਂ ਦੇ ਵਿੱਚ ਆਪਣੇ ਪਿਓ ਨਾਲ ਕੰਮ ਕਰਾਉਣਾ। ਅਤੇ ਜਦੋਂ ਅਸੀਂ ਵੱਡੇ ਹੋਏ ਅਤੇ ਮੇਰੇ ਪਿਓ ਨੇ ਬਾਜ਼ਾਰ ਜਾਣਾ, ਮੇਰੀ ਮਾਂ ਨੇ ਜਾਣਾ, ਪਰ ਮੈਨੂੰ ਨਾ ਲੈ ਕੇ ਜਾਣਾ। ਮੇਰੀ ਮਾਂ ਨੇ ਜੱਗੀ ਵਾਸਤੇ ਕਿੰਨੇ ਕਿੰਨੇ ਕੱਪੜੇ ਲਿਆਉਣੇ ਅਤੇ ਮੈਨੂੰ ਇੱਕ ਕੁੜਤਾ ਪਜਾਮਾ ਸਵਾ ਦੇਣਾ। ਅਤੇ ਜਿੰਨਾ ਟਾਈਮ ਉਹ ਕੁੜਤਾ ਪਜਾਮਾ ਫਟਦਾ ਨਹੀਂ ਸੀ, ਪਾੜਦਾ ਨਹੀਂ ਸੀ, ਉਨਾ ਟਾਈਮ ਮੇਰੀ ਮਾਂ ਮੈਨੂੰ ਨਵੇਂ ਕੱਪੜੇ ਨਹੀਂ ਲੈ ਕੇ ਦਿੰਦੀ ਸੀ। ਘਰ ਦੇ ਵਿੱਚ ਜਦੋਂ ਮੇਰੀ ਮਾਂ ਨਾ ਹੁੰਦੀ, ਘਰੇ ਕੋਈ ਖਾਣ ਦੀ ਚੀਜ਼ ਪਈ ਹੁੰਦੀ ਅਤੇ ਮੈਂ ਉਹ ਖਾਣੀ, ਮੇਰਾ ਜੀਅ ਕਰਦਾ ਸੀ ਖਾਣ ਨੂੰ, ਅਤੇ ਕਈ ਵਾਰੀ ਮੈਥੋਂ ਡੁੱਲ ਵਿਗੜ ਜਾਣਾ ਅਤੇ ਮੇਰੀ ਮਾਂ ਥਾਪਿਆਂ ਨਾਲ ਮੈਨੂੰ ਕੁੱਟਦੀ ਸੀ। ਥਾਪਾ ਚੁੱਕ ਲੈਂਦੀ ਅਤੇ ਮੈਨੂੰ ਬਹੁਤ ਕੁੱਟਦੀ, ਮੇਰੇ ਸਰੀਰ 'ਤੇ ਨਿਸ਼ਾਨ ਪੈ ਜਾਂਦੇ ਸੀ। ਪਰ ਮੈਂ ਆਪਣੀ ਮਾਂ ਦਾ, ਮਤਰੇਈ ਮਾਂ ਦਾ ਅੱਤਿਆਚਾਰ ਸਹਿੰਦਾ ਰਿਹਾ। ਹੌਲੀ ਹੌਲੀ ਜੱਗੀ ਜਦੋਂ ਵੱਡਾ ਹੋਇਆ, ਜਦੋਂ ਮੇਰੀ ਮਾਂ ਮੈਨੂੰ ਕੁੱਟਦੀ ਰਹੀ, ਮੈਨੂੰ ਜਵਾਨ ਹੁੰਦੇ ਨੂੰ ਵੀ ਕੁੱਟਦੀ ਰਹੀ, ਤਾਂ ਜੱਗੀ ਸੀ ਜਿਹੜਾ ਉਹ ਆਪਣੀ ਮਾਂ ਨੂੰ ਟੋਕਦਾ ਸੀ ਕਿ ਤੂੰ ਇਹਨੂੰ ਕਿਉਂ ਕੁੱਟਦੀ ਆ। ਪਰ ਮੇਰੀ ਮਾਂ ਉਹਦੀ ਵੀ ਗੱਲ ਨਹੀਂ ਸੁਣਦੀ ਸੀ। ਉਹਨੂੰ ਕਹਿੰਦੀ ਸੀ, ਤੈਨੂੰ ਕੀ ਦੁੱਖ ਆ, ਇਹ ਕੁੱਟ ਦੇ ਲਾਇਕ ਆ।
ਅਤੇ ਜੱਗੀ ਆਪਣੀ ਮਾਂ ਨੂੰ ਹਟਾਉਂਦਾ ਸੀ, ਪਰ ਉਹ ਹਟਦੀ ਨਹੀਂ ਸੀ। ਮੇਰੇ ਪਿਓ ਨੇ ਵੀ ਬਹੁਤ ਵਾਰ ਮੇਰੀ ਮਾਂ ਨੂੰ ਸਮਝਾਉਣਾ ਕਿ ਤੂੰ ਨਾ ਇਹਨੂੰ ਕੁੱਟਿਆ ਕਰ, ਪਰ ਮੇਰੀ ਮਾਂ ਮੇਰੇ ਨਾਲ ਨਫ਼ਰਤ ਕਰਦੀ ਸੀ। ਹੌਲੀ ਹੌਲੀ ਮੈਂ ਵੱਡਾ ਹੋ ਗਿਆ। ਮੇਰੀ ਭੂਆ ਨੇ ਰਿਸ਼ਤੇ ਦੀ ਦੱਸ ਪਾਈ ਅਤੇ ਮੇਰੇ ਪਿਓ ਨੂੰ ਕਿਹਾ ਕਿ ਤੂੰ ਜਵਾਕ ਤੋਂ ਸਾਰੀ ਉਮਰ ਕੰਮ ਹੀ ਕਰਾਏਂਗਾ, ਤੂੰ ਇਹਦਾ ਵਿਆਹ ਕਰ ਲਾ। ਚਲੋ, ਜਦੋਂ ਮੇਰਾ ਵਿਆਹ ਹੋਇਆ ਅਤੇ ਵਿਆਹ ਦੀ ਪਹਿਲਾਂ ਕੁੜੀ ਦੇਖੀ ਗਈ, ਕੁੜੀ ਵੇਖਣ ਗਏ ਅਸੀਂ, ਗਰੀਬ ਘਰ ਦੀ ਕੁੜੀ ਸੀ ਅਤੇ ਮੇਰਾ ਪਿਓ ਕਹਿੰਦਾ ਕਿ ਸਾਨੂੰ ਇਕੱਲੀ ਕੁੜੀ ਚਾਹੀਦੀ ਆ ਅਤੇ ਮੇਰੀ ਮਾਂ ਕਹਿੰਦੀ ਸੀ ਕਿ ਕੁੜੀ ਕੰਮ ਵਾਲੀ ਹੋਵੇ। ਚਲੋ, ਕਹਿੰਦਾ ਮੇਰੀ ਮੰਗਣੀ ਹੋ ਗਈ ਅਤੇ ਜਦੋਂ ਮੇਰੇ ਵਿਆਹ ਦੀ ਗੱਲ ਆਈ ਅਤੇ ਮੇਰੀ ਮਾਂ ਕਹਿੰਦੀ ਵੀ ਇਹਦੇ ਵਿਆਹ 'ਤੇ ਕੀ ਖਰਚਾ ਕਰਨਾ, ਬਸ ਚੁੰਨੀ ਚੜਾਵਾ ਕਰ ਲਾਂਗੇ। ਪੰਜ ਸੂਟ ਸਸਤੇ ਜਿਹੇ ਮੇਰੇ ਘਰ ਵਾਲੀ ਨੂੰ ਲਿਆ ਕੇ ਅਤੇ ਮੇਰਾ ਚੁੰਨੀ ਚੜਾਵਾ ਕਰਤਾ। ਮੇਰੇ ਘਰ ਵਾਲੀ ਰਾਣੀ ਵਿਆਹ ਕੇ ਜਦੋਂ ਸਾਡੇ ਘਰ ਆਈ, ਉਹਨੇ ਮੇਰਾ ਖਿਆਲ ਰੱਖਣਾ ਸ਼ੁਰੂ ਕੀਤਾ। ਮੈਨੂੰ ਉਹ ਬਹੁਤ ਪਿਆਰ ਕਰਦੀ, ਮੈਂ ਉਹਨੂੰ ਆਪਣੀ ਹੱਡ ਬੀਤੀ ਦੱਸਦਾ, ਪਰ ਮੇਰੀ ਮਾਂ ਨੇ ਮੇਰੇ ਘਰ ਵਾਲੀ ਨਾਲ ਵੀ ਉਹੀ ਸਲੂਕ ਕਰਨਾ ਜੋ ਮੇਰੇ ਨਾਲ ਕਰਦੀ ਸੀ। ਬਸ ਇੰਨਾ ਸੀ ਕਿ ਉਹ ਮੇਰੇ ਘਰ ਵਾਲੀ ਨੂੰ ਮਾਰ ਨਹੀਂ ਸਕਦੀ ਸੀ, ਕੁੱਟ ਨਹੀਂ ਸਕਦੀ ਸੀ। ਸਾਰਾ ਦਿਨ ਉਹ ਤੋਂ ਕੰਮ ਕਰਵਾਉਂਦੀ, ਆਪ ਵਿਹਲੀ ਰਹਿੰਦੀ। ਅਤੇ ਮੇਰੇ ਪਿਓ ਨੂੰ ਮੈਂ ਕਿਹਾ ਕਿ ਡੈਡੀ, ਜੋ ਕੁਛ ਮੈਨੂੰ ਆਉਂਦਾ ਮੇਰੇ ਹਿੱਸੇ ਦਾ ਦੇ ਕੇ ਅੱਡ ਕਰ ਦੇ, ਵੀ ਮੈਂ ਤਾਂ ਜ਼ੁਲਮ ਸਹਿ ਲਿਆ, ਪਰ ਮੈਂ ਆਪਣੇ ਘਰ ਵਾਲੀ 'ਤੇ ਕੋਈ ਹੋਰ ਜ਼ੁਲਮ ਨਹੀਂ ਹੋਣ ਦੇਣਾ। ਮੇਰੇ ਘਰ ਵਾਲੀ ਦੇ ਬੱਚਾ ਹੋਣ ਵਾਲਾ ਸੀ, ਪਰ ਫਿਰ ਵੀ ਉਹ ਮੇਰੇ ਨਾਲ ਸਾਰਾ ਦਿਨ ਕੰਮ ਕਰਾਉਂਦੀ ਅਤੇ ਮੇਰੀ ਮਾਂ ਉਹਨੂੰ ਵਿਹਲੀ ਨਹੀਂ ਬੈਠਣ ਦਿੰਦੀ ਸੀ। ਮੇਰੇ ਪਿਓ ਨੂੰ ਅਤੇ ਮੇਰੀਆਂ ਚਾਚੀਆਂ ਤਾਈਆਂ ਨੂੰ, ਭੂਆ ਨੂੰ ਵੀ ਤਰਸ ਆਉਂਦਾ ਅਤੇ ਉਹਨਾਂ ਨੇ ਰਲ ਮਿਲ ਕੇ ਗੱਲ ਕੀਤੀ ਅਤੇ ਮੈਨੂੰ ਅੱਡ ਕਰ ਦਿੱਤਾ। ਅਤੇ ਜਦੋਂ ਮੈਨੂੰ ਅੱਡ ਕੀਤਾ ਤਾਂ ਮੈਨੂੰ ਤੀਜੇ ਹਿੱਸੇ ਦੀ ਜ਼ਮੀਨ, ਕਿਉਂਕਿ ਮੇਰੀ ਮਾਂ ਕਹਿੰਦੀ ਇੱਕ ਹਿੱਸਾ ਮੈਂ ਆਪਣਾ ਰੱਖੂੰ, ਇੱਕ ਆਪਣੇ ਪੁੱਤ ਦਾ ਰੱਖੂੰ, ਅਤੇ ਚਲੋ ਤੀਜੇ ਹਿੱਸੇ ਦੀ ਜ਼ਮੀਨ ਮੈਨੂੰ ਦਿੱਤੀ ਅਤੇ ਇੱਕ ਕਮਰਾ ਦੇ ਦਿੱਤਾ। ਮੇਰੇ ਘਰ ਵਾਲੀ ਲੋਕਾਂ ਦੇ ਕੱਪੜੇ ਸਿਉਂਦੀ ਅਤੇ ਭਾਵੇਂ ਕਿ ਉਹ ਪ੍ਰੈਗਨੈਂਟ ਸੀ ਜਦੋਂ ਅਸੀਂ ਅੱਡ ਹੋਏ ਹਾਂ, ਪਰ ਫਿਰ ਵੀ ਉਹਨੂੰ ਸਿਲਾਈ ਕਢਾਈ ਆਉਂਦੀ ਸੀ ਅਤੇ ਮੈਂ ਆਪਣੀ ਜ਼ਮੀਨ 'ਤੇ ਖੇਤੀ ਕਰਨੀ। ਅਤੇ ਮੇਰੇ ਘਰ ਵਾਲੀ ਮੈਨੂੰ ਕਹਿੰਦੀ ਕਿ ਜ਼ਮੀਨ ਦੇ ਵਿੱਚੋਂ ਆਪਾਂ ਨੂੰ ਇੰਨਾ ਕੁਛ ਨਹੀਂ ਬਚਦਾ, ਜ਼ਮੀਨ ਤੁਸੀਂ ਠੇਕੇ 'ਤੇ ਦੇ ਕੇ ਤੁਸੀਂ ਸ਼ਹਿਰ ਕੋਈ ਕੰਮ ਸਿੱਖ ਲਓ। ਅਤੇ ਮੈਂ ਕਹਿੰਦਾ ਇੱਕ ਦੁਕਾਨ ਦੇ ਉੱਪਰ ਲੱਗ ਗਿਆ, ਕੱਪੜੇ ਦੀ ਦੁਕਾਨ 'ਤੇ ਲੱਗਿਆ ਅਤੇ ਚਲੋ ਮੈਂ ਕੰਮ ਸਿੱਖਿਆ ਅਤੇ ਹੁਣ ਮੇਰੀ ਕੱਪੜੇ ਦੀ ਦੁਕਾਨ ਆ। ਛੋਟੀ ਆ ਦੁਕਾਨ, ਪਰ ਵਧੀਆ ਚੱਲਦੀ ਆ ਅਤੇ ਮੇਰੇ ਘਰ ਵਾਲੀ ਲੋਕਾਂ ਦੇ ਕੱਪੜੇ ਸਿਉਂਦੀ ਆ। ਹੁਣ ਮੇਰੇ ਦੋ ਬੱਚੇ ਆ, ਇੱਕ ਬੇਟਾ ਅਤੇ ਇੱਕ ਬੇਟੀ ਆ। ਅਸੀਂ ਆਪਣੀ ਬਹੁਤ ਸੋਹਣੀ ਜ਼ਿੰਦਗੀ ਹੈ ਜਿਹੜੀ ਗੁਜ਼ਾਰ ਰਹੇ ਹਾਂ। ਪਰ ਜੋ ਮੈਂ ਆਪਣੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਹੰਢਾਇਆ, ਪਰਮਾਤਮਾ ਕਰੇ ਉਹ ਕਿਸੇ ਨੂੰ ਇਹੋ ਜਿਹਾ ਕਿਸੇ 'ਤੇ ਟਾਈਮ ਨਾ ਆਵੇ। ਅਤੇ ਉਹ ਮੁੰਡਾ ਜਿਹੜਾ ਕੈਨੇਡਾ ਵਾਲਾ ਹੁੰਦਾ, ਉਹ ਤਾਰੀ ਦੀ ਕਹਾਣੀ ਸੁਣ ਕੇ ਉਹਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਂਦੇ ਆ ਅਤੇ ਉਹ ਕਹਿੰਦਾ ਕਿ ਤੂੰ ਕਰਮਾਂ ਵਾਲਾ ਕਿ ਤੈਨੂੰ ਇੰਨੀ ਵਧੀਆ ਘਰ ਵਾਲੀ ਮਿਲੀ ਆ। ਫਿਰ ਉਹ ਆਪਣੀ ਗੱਲ ਸ਼ੁਰੂ ਕਰਦਾ ਕਿ ਮੇਰੇ ਮਾਂ ਪਿਓ ਨੇ ਮੇਰੀ ਪਰਵਰਿਸ਼ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਸੀ ਅਤੇ ਜਦੋਂ ਮੈਂ ਬਾਹਰ ਗਿਆ ਅਤੇ ਬਾਹਰ ਹੀ ਮੈਂ ਕੁੜੀ, ਮਤਲਬ ਮੇਰੇ ਘਰਦਿਆਂ ਨੇ ਵੇਖੀ, ਉੱਥੇ ਹੀ ਮੈਂ ਕੁੜੀ ਨਾਲ ਵਿਆਹ ਕਰਵਾਇਆ। ਉਹ ਕੁੜੀ ਕੈਨੇਡਾ ਦੀ ਜੰਮਪਲ ਸੀ, ਮੈਂ ਇੱਥੋਂ ਪੜ੍ਹ ਲਿਖ ਕੇ ਗਿਆ ਸੀ। ਸਾਡੇ ਵਿੱਚ ਗੈਪ ਰਿਹਾ। ਉਹ ਹਮੇਸ਼ਾ ਮੇਰੇ 'ਤੇ ਕੈਨੇਡਾ ਦੀ ਪੀ ਆਰ ਹੋਣ ਦਾ ਜਿਹੜਾ ਰੋਹਬ ਮਾਰਦੀ ਅਤੇ ਅੱਜ ਕੱਲ੍ਹ ਸਾਡਾ ਤਲਾਕ ਦਾ ਕੇਸ ਚੱਲ ਰਿਹਾ। ਉਹ ਕਹਿੰਦਾ ਕਿ ਉਮਰ ਦੇ ਇਸ ਪੜਾਅ 'ਚ ਜਿੱਥੇ ਸਾਨੂੰ ਜੀਵਨ ਸਾਥੀ ਦੀ ਵੱਧ ਲੋੜ ਹੁੰਦੀ ਆ, ਪਹਿਲਾਂ ਵਾਲੀਆਂ ਮੁਸ਼ਕਲਾਂ ਸ਼ਾਇਦ ਅਸੀਂ ਹੰਢਾ ਲੈਂਦੇ ਹਾਂ, ਪਰ ਇੱਥੇ ਆ ਕੇ ਜੋ ਸਾਨੂੰ ਦੁੱਖ ਮਿਲਦੇ ਆ, ਉਹ ਅਸੀਂ ਨਹੀਂ ਹੰਢਾ ਸਕਦੇ। ਮੇਰੇ ਮਾਂ ਪਿਓ ਬਿਰਧ ਨੇ, ਉਹਨਾਂ ਨੂੰ ਬਹੁਤ ਦੁੱਖ ਹੈ ਕਿ ਉਹਨਾਂ ਨੇ ਉਸ ਕੁੜੀ ਨਾਲ ਮੇਰਾ ਵਿਆਹ ਕਿਉਂ ਕੀਤਾ, ਕਿਉਂਕਿ ਕੇਸ ਚੱਲਦੇ ਨੂੰ, ਤਲਾਕ ਦਾ ਕੇਸ ਚੱਲਦੇ ਨੂੰ ਸਾਲ ਹੋ ਗਿਆ। ਕੋਰਟ ਦੇ ਵਿੱਚ ਕੇਸ ਹੋਵੇ ਤੇ ਪਤਾ ਨਹੀਂ ਕਿੰਨਾ ਚਿਰ ਚੱਲਦਾ। ਮੈਨੂੰ ਆਪਣੇ ਮਾਂ ਬਾਪ ਤੋਂ ਦੂਰ ਰਹਿਣ ਦਾ ਵੀ ਦੁੱਖ ਆ। ਹੁਣ ਮੈਂ ਆਉਣਾ, ਹਰ ਸਾਲ ਆਉਣਾ। ਮੇਰੀ ਪਤਨੀ ਦੇ ਕੋਈ ਬੱਚਾ ਨਹੀਂ ਹੋਇਆ, ਕਿਉਂਕਿ ਉਹ ਮੇਰੇ ਨਾਲ ਰਹਿਣਾ ਹੀ ਨਹੀਂ ਚਾਹੁੰਦੀ ਸੀ, ਇਸੇ ਲਈ ਉਹਨੇ ਕੋਈ ਬੱਚਾ ਕਨਸੀਵ ਨਹੀਂ ਹੋਇਆ, ਉਹ ਚਾਹੁੰਦੀ ਨਹੀਂ ਸੀ ਕਿ ਬੱਚਾ ਹੋਵੇ। ਅਤੇ ਹੁਣ ਮੈਂ ਚਾਹੁੰਦਾ ਕਿ ਸਾਡਾ ਤਲਾਕ ਹੋਵੇ ਅਤੇ ਮੈਂ ਇੱਧਰੋਂ ਹੀ ਕਿਸੇ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਾਵਾਂ। ਚਲੋ, ਉਸ ਤੋਂ ਬਾਅਦ ਉਹ ਗੱਲਬਾਤ ਕਰਕੇ ਆਪਣਾ ਫੋਨ ਨੰਬਰ ਇੱਕ ਦੂਜੇ ਨੂੰ ਦਿੰਦੇ ਆ। ਅਤੇ ਚਲੋ, ਉਸ ਤੋਂ ਬਾਅਦ ਨਾ ਉਹ ਮੁੰਡਾ ਕੈਨੇਡਾ ਚਲਿਆ ਜਾਂਦਾ। ਕੈਨੇਡਾ ਜਾ ਕੇ ਵੀ ਉਹ ਤਾਰੀ ਨੂੰ ਫੋਨ ਕਰਦਾ ਰਹਿੰਦਾ। ਅਤੇ ਇੱਧਰ ਤਾਰੀ ਆ ਜਿਹੜਾ, ਉਹ ਆਪਣੇ ਹੈ ਨਾ ਚਲੋ ਦੁਕਾਨ 'ਤੇ ਕੰਮ ਕਰਦਾ, ਜਿਵੇਂ ਉਹਨਾਂ ਦਾ ਗੁਜ਼ਾਰਾ ਚੱਲਦਾ, ਵਧੀਆ ਚੱਲਦਾ ਰਹਿੰਦਾ। ਅਤੇ ਜਦੋਂ ਉਸ ਗੱਲ ਨੂੰ ਛੇ ਕੁ ਮਹੀਨੇ ਹੋ ਜਾਂਦੇ ਆ ਅਤੇ ਉਹ ਕੈਨੇਡਾ ਵਾਲੇ ਮੁੰਡੇ ਦਾ ਫੋਨ ਆਉਂਦਾ। ਉਹ ਤਾਰੀ ਨੂੰ ਦੱਸਦਾ ਕਿ ਮੇਰਾ ਉਸ ਬੇਗੈਰਤ ਔਰਤ ਨਾਲੋਂ ਖਹਿੜਾ ਛੁੱਟ ਗਿਆ, ਮੇਰਾ ਤਲਾਕ ਹੋ ਗਿਆ। ਅਤੇ ਉਹਨੂੰ ਕਹਿੰਦਾ ਕਿ ਮੈਂ ਖੁਸ਼ ਹਾਂ ਅੱਜ, ਮੈਂ ਸੋਚਿਆ ਵੀ ਤੈਨੂੰ ਮੈਂ ਦੱਸਾਂ। ਅਤੇ ਤਾਰੀ ਵੀ ਚਲੋ ਕਹਿੰਦਾ ਕਿ ਹੁਣ ਤੁਸੀਂ ਇੱਧਰ ਹੀ ਕੋਈ ਕੁੜੀ ਵੇਖ ਕੇ ਵਿਆਹ ਕਰਾ ਲਿਓ। ਅਤੇ ਉਹ ਮੁੰਡਾ ਕਹਿੰਦਾ ਤਾਰੀ ਨੂੰ ਕਿ ਮੇਰੇ ਵਾਸਤੇ ਕੋਈ ਕੁੜੀ ਵੇਖ, ਤੇਰੇ ਘਰ ਵਾਲੀ ਵਰਗੀ ਸਿਆਣੀ ਕੁੜੀ ਹੋਵੇ, ਭਾਵੇਂ ਘੱਟ ਪੜ੍ਹੀ ਹੋਵੇ, ਮੈਨੂੰ ਕੋਈ ਇਤਰਾਜ਼ ਨਹੀਂ। ਤਾਂ ਤਾਰੀ ਉਹਨੂੰ ਕਹਿੰਦਾ ਕਿ ਮੇਰੇ ਘਰ ਵਾਲੀ ਦੀ ਵਰਗੀ ਤਾਂ ਉਹਦੀ ਭੈਣ ਹੀ ਆ, ਵੀ ਮੇਰੇ ਸਾਲੀ ਹੈਗੀ ਆ, ਪੜ੍ਹੀ ਲਿਖੀ ਆ ਉਹ, ਗ੍ਰੈਜੂਏਸ਼ਨ ਕੀਤੀ ਆ ਉਹਨੇ, ਪਰ ਗਰੀਬ ਹੈ, ਗਰੀਬ ਆ ਉਹ, ਤੁਹਾਡੇ ਮੁਕਾਬਲੇ ਨਹੀਂ ਉਹਨਾਂ ਦਾ ਹੈ ਨਾ ਹੈਗਾ ਕਾਰੋਬਾਰ। ਅਤੇ ਉਹ ਕਹਿੰਦਾ ਵੀ ਮੈਨੂੰ ਗਰੀਬ ਘਰ ਦੀ ਕੁੜੀ ਹੀ ਚਾਹੀਦੀ ਆ। ਅਤੇ ਫਿਰ ਤਾਰੀ ਨਾ ਉਸ ਮੁੰਡੇ ਨੂੰ ਆਪਦੀ ਸਾਲੀ ਦਾ ਰਿਸ਼ਤਾ ਕਰਵਾਉਂਦਾ। ਦੇਖੋ, ਦੋ ਮਹੀਨਿਆਂ ਦੇ ਵਿੱਚ ਹੀ ਮੰਗਣੀ ਤੇ ਵਿਆਹ ਹੋ ਜਾਂਦਾ, ਉਹ ਮੁੰਡਾ ਵਾਪਸ ਆਉਂਦਾ, ਫਿਰ ਉਹਨੂੰ ਰਿਸ਼ਤਾ ਕਰਵਾਉਂਦਾ ਅਤੇ ਛੇ ਮਹੀਨਿਆਂ ਦੇ ਵਿੱਚ ਤਾਰੀ ਦੀ ਜਿਹੜੀ ਸਾਲੀ ਆ, ਉਹ ਕੈਨੇਡਾ ਚਲੀ ਜਾਂਦੀ ਆ। ਅਤੇ ਜਦੋਂ ਹੁਣ ਉਹ ਕੈਨੇਡਾ ਜਾਂਦੀ ਆ, ਹੁਣ ਜਿਹੜਾ ਜਿਹਦੇ ਨਾਲ ਉਹ ਵਿਆਹੀ ਸੀ, ਉਹਦਾ ਵੀ ਕੈਨੇਡਾ ਦੇ ਵਿੱਚ ਵਧੀਆ ਕਾਰੋਬਾਰ ਸੀ। ਫਿਰ ਉਹ ਆਪਣੀ ਭੈਣ ਦੀ ਮਦਦ ਕਰਦੀ ਆ, ਪੈਸੇ ਵਗੈਰਾ ਭੇਜਦੀ ਆ ਅਤੇ ਉਹ ਕਹਿੰਦੀ ਆ ਕਿ ਤੂੰ ਆਪਣੇ ਬੱਚਿਆਂ ਦਾ ਫਿਕਰ ਨਾ ਕਰੀਂ, ਇਹਨਾਂ ਨੂੰ ਮੈਂ ਆਪੇ ਕੈਨੇਡਾ ਬੁਲਾ ਲੂੰ। ਚਲੋ, ਬੱਚੇ ਆ ਜਿਹੜੇ ਉਹ ਵਧੀਆ ਪੜ੍ਹਦੇ ਆ, ਇਹਨਾਂ ਨੇ ਵਧੀਆ ਸਕੂਲ ਦੇ ਵਿੱਚ ਲਾ ਦਿੱਤੇ। ਅਤੇ ਉਹ ਕਹਿੰਦੀ ਆ, ਉਹ ਮੁੰਡਾ ਵੀ ਕਹਿੰਦਾ ਕੈਨੇਡਾ ਵਾਲਾ ਜਿਹੜਾ ਤਾਰੀ ਦਾ ਸਾਢੂ ਹੁੰਦਾ, ਕਿ ਠੀਕ ਹੈ, ਤੁਸੀਂ ਆਪਣੀ ਉਮਰ ਜਿਵੇਂ ਲੰਘਾ ਲਈ, ਪਰ ਬੱਚਿਆਂ ਨੂੰ ਤੁਸੀਂ ਵਧੀਆ ਪੜ੍ਹਾਓ, ਅਸੀਂ ਆਪੇ ਇੱਧਰ ਸੈੱਟ ਕਰ ਲਾਂਗੇ। ਅਤੇ ਇੱਧਰ ਤਾਰੀ ਦਾ ਜਿਹੜਾ ਭਰਾ ਹੁੰਦਾ ਜੱਗੀ, ਉਹ ਮਾਂ ਦੀ ਜ਼ਿਆਦਾ ਦਿੱਤੀ ਖੁੱਲ੍ਹ ਕਰਕੇ ਵਿਗੜ ਜਾਂਦਾ, ਨਸ਼ਿਆਂ ਦੇ ਵਿੱਚ ਪੈ ਜਾਂਦਾ। ਭਾਵੇਂ ਕਿ ਉਹਦਾ ਵੀ ਇੱਕ ਕੁੜੀ ਨਾਲ ਵਿਆਹ ਕਰ ਦਿੱਤਾ ਜਾਂਦਾ, ਪਰ ਉਹ ਆਪਣੇ ਘਰ ਵਾਲੀ ਨਾਲ ਜ਼ਿਆਦਾ ਨਹੀਂ ਲਾ ਕੇ ਖਾਂਦਾ, ਕੱਟਦਾ ਨਹੀਂ ਉਹਨੂੰ, ਕੁੱਟਦਾ ਮਾਰਦਾ। ਅਤੇ ਇੱਕ ਦਿਨ ਉਹ ਜੱਗੀ ਆ ਜਿਹੜਾ ਆਪਣੇ ਮਾਂ ਪਿਓ ਨੂੰ ਵੀ ਘਰੋਂ ਕੱਢ ਦਿੰਦਾ। ਅਤੇ ਫਿਰ ਉਹੀ ਜਿਹੜੇ ਉਹਦੇ ਮਾਂ ਪਿਓ, ਮਤਰੇਈ ਮਾਂ ਤਾਰੀ ਦੀ ਅਤੇ ਉਹਦਾ ਪਿਓ, ਫਿਰ ਤਾਰੀ ਦੇ ਚੁੱਲ੍ਹੇ 'ਤੇ ਆ ਕੇ ਡਿੱਗਦੇ ਆ।
ਤੇ ਤਾਰੀ ਆ ਜਿਹੜਾ ਉਹਨਾਂ ਨੂੰ ਸਾਰੀ ਗੱਲ ਦੱਸਦਾ ਹਨਾ ਵੀ ਆ ਵੀ ਮੈਂ ਆਪਦੀ ਸਾਲੀ ਦਾ ਰਿਸ਼ਤਾ ਕਰਾਇਆ ਏ। ਚਲੋ ਉਹ ਆਪਦੇ ਮਾਂ ਪਿਓ ਦਾ ਫਿਰ ਵੀ ਕਰਦਾ ਸੀ। ਉਹਨੇ ਆਪਣੇ ਮਾਂ ਪਿਓ ਨੂੰ ਗੋਡੇ ਲਾਇਆ ਤੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਤਾਂ ਮੈਨੂੰ ਇਸ ਤਰ੍ਹਾਂ ਕੀਤਾ ਸੀ, ਪਰ ਮੇਰਾ ਦੇਖੋ ਮੈਂ ਤੈਨੂੰ ਮਾਂ ਮੰਨਿਆ ਸੀ। ਉਹ ਆਪਣੀ ਮਾਂ ਨੂੰ ਕਹਿੰਦਾ, ਤੂੰ ਮੇਰੀ ਮਾਂ ਨਹੀਂ ਬਣੀ, ਉਹ ਵੱਖਰੀ ਗੱਲ ਆ, ਪਰ ਜੋ ਵੀ ਤੂੰ ਕੀਤਾ, ਜੇ ਤੂੰ ਸ਼ਾਇਦ ਮੇਰੇ ਨਾਲ ਨਾ ਕਰਦੀ ਤਾਂ ਮੈਂ ਅੱਜ ਇਸ ਪੜਾਅ ਤੇ ਨਾ ਹੁੰਦਾ, ਵੀ ਸ਼ਾਇਦ ਜੇ ਤੂੰ ਮੈਨੂੰ ਜੱਗੀ ਵਾਂਗੂ ਖੁੱਲ੍ਹ ਦਿੰਦੀ ਤਾਂ ਮੈਂ ਵੀ ਵਿਗੜ ਸਕਦਾ ਸੀ। ਉਹ ਕਹਿੰਦੀ ਕਿ ਪੁੱਤ ਮੈਨੂੰ ਮਾਫ ਕਰ ਦੇ, ਵੀ ਮੈਂ ਕਿਹੜੇ ਮੂੰਹ ਨਾਲ ਤੇਰੇ ਤੋਂ ਮਾਫੀ ਮੰਗਾਂ। ਤਾਂ ਉਹ ਕਹਿੰਦਾ ਕਿ ਮਾਂ ਹੈਗੀ ਤਾਂ ਤੂੰ ਮੇਰੀ ਮਾਂ ਹੀ ਆ ਨਾ, ਚੱਲ ਕੋਈ ਨਾ, ਤੇਰਾ ਹੱਕ ਸੀ ਮੇਰੇ ਤੇ, ਤੂੰ ਮੈਨੂੰ ਕੁੱਟਦੀ ਮਾਰਦੀ ਸੀ, ਪਰ ਮੈਥੋਂ ਮਾਫੀ ਨਾ ਮੰਗ। ਤੇ ਉਹਦਾ ਪਿਓ ਆ ਜਿਹੜਾ ਕਹਿੰਦਾ ਵੀ ਚੱਲ ਇਹ ਤਾਂ ਮਤਰੇਈ ਸੀ, ਇਹ ਤਾਂ ਤੂੰ ਜਰ ਲਿਆ ਤੇ ਮੈਂ ਵੀ ਤੇਰੇ ਹੱਕ 'ਚ ਕਦੇ ਨਾ ਖੜਾ ਹੋਇਆ। ਪਰ ਉਹ ਕੋਈ ਸ਼ਿਕਾਇਤ, ਕੋਈ ਸ਼ਿਕਵਾ ਨਹੀਂ ਕਰਦਾ ਆਪਣੇ ਮਾਪਿਆਂ ਨਾਲ। ਉਹਨਾਂ ਨੂੰ ਕਹਿੰਦਾ ਕਿ ਮੇਰੇ ਘਰ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲ੍ਹੇ ਆ। ਫਿਰ ਉਹ ਆਪਣੇ ਮਾਂ-ਬਾਪ ਨੂੰ ਨਾਲ ਰੱਖਦਾ। ਤੇ ਜਦੋਂ ਤਾਰੀ ਦੇ ਸਾਢੂ ਨੂੰ ਹਨਾ ਇਹ ਗੱਲ ਪਤਾ ਲੱਗਦੀ ਹੈ ਤੇ ਉਹ ਤਾਰੀ ਦੀ ਨਾ ਬੜੀ ਵਾਹ ਵਾਹ ਕਰਦਾ। ਉਹਨੂੰ ਕਹਿੰਦਾ ਵੀ ਤੁਹਾਡੇ ਵਰਗਾ ਇਨਸਾਨ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਵੇਖਿਆ, ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਇੰਨੇ ਖੁਦਾਰ ਹੋ ਚੁੱਕੇ ਆ ਵੀ ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਪਰ ਫਿਰ ਵੀ ਤੂੰ ਦੇਖ ਜਿਹੜੀ ਮਾਂ ਨੇ ਤੇਰੇ ਨਾਲ ਇੰਨਾ ਕੁਛ ਕੀਤਾ, ਤੂੰ ਉਹਨੂੰ ਰੱਖਿਆ। ਉਹ ਕਹਿੰਦਾ ਕਿ ਮੈਂ ਤੇਰੀ ਨਾ ਇਸ ਕਹਿ ਲਾ ਇਨਸਾਨੀਅਤ ਦਾ ਦੀਵਾਨਾ ਹੀ ਹੋ ਗਿਆ, ਵੀ ਮੈਂ ਹਮੇਸ਼ਾ ਹਨਾ ਮੈਂ ਆਪਣੇ ਹੋਣ ਜਿਹੜੇ ਬੱਚੇ ਹੋਣਗੇ ਮੇਰੇ, ਮੈਂ ਉਹਨਾਂ ਨੂੰ ਇਹੀ ਚੀਜ਼ ਸਿਖਾਊਂਗਾ ਵੀ ਇਨਸਾਨੀਅਤ ਹੋਣੀ ਜ਼ਰੂਰੀ ਆ। ਇਨਸਾਨੀਅਤ ਜੇ ਸਾਡੇ 'ਚ ਹੈਗੀ ਆ ਨਾ, ਤਾਂ ਕਦੋਂ ਵੀ ਸਾਡੀ ਜ਼ਿੰਦਗੀ ਹੈ ਜਿਹੜੀ ਬਦਲ ਸਕਦੀ ਆ, ਕਿਉਂਕਿ ਤੁਹਾਡੇ ਅੰਦਰ ਦੀ ਇਨਸਾਨੀਅਤ ਹੀ ਤੁਹਾਨੂੰ ਚੰਗਾ ਬਣਾਉਂਦੀ ਆ, ਇਨਸਾਨ ਬਣਾਉਂਦੀ ਆ। ਤੁਹਾਡੀ ਚਲੋ ਆਪਾਂ ਨਹੀਂ ਕਹਿੰਦੇ ਕਾਬਲੀਅਤ, ਪੜ੍ਹਾਈ ਲਿਖਾਈ ਵੀ ਜ਼ਰੂਰੀ ਆ, ਪਰ ਇਹਨਾਂ ਸਭ ਦੇ ਨਾਲ ਜੇ ਤੁਹਾਡੇ ਅੰਦਰ ਇਨਸਾਨੀਅਤ ਹੈਗੀ ਆ ਤਾਂ ਕਦੋਂ ਵੀ ਤੁਹਾਡੀ ਜ਼ਿੰਦਗੀ ਹੈ ਜਿਹੜੀ ਬਦਲ ਸਕਦੀ ਆ। ਜਿਵੇਂ ਹੁਣ ਤਾਰੀ ਦੀ ਜ਼ਿੰਦਗੀ ਬਦਲੀ, ਦੇਖੋ ਉਹਨਾਂ ਦਾ ਇੱਕ ਇਤਫਾਕ ਨਾਲ ਉਹ ਮਿਲੇ, ਉੱਥੇ ਉਹਨਾਂ ਦੀਆਂ ਗੱਲਾਂ ਬਾਤਾਂ ਚੱਲੀਆਂ, ਜੇ ਉਹ ਮਕੈਨਿਕ ਨੇ ਘੰਟਾ ਲਾਇਆ, ਉਹਨਾਂ ਦੀ ਗੱਲਬਾਤ ਸਾਂਝੀ ਹੋਈ, ਕਿਵੇਂ ਉਹ ਇੱਕ ਦੂਜੇ ਨੂੰ ਮਿਲੇ, ਵੀ ਜਰੀਆ ਕੋਈ ਨਾ ਕੋਈ ਬਣ ਜਾਂਦਾ। ਜਦੋਂ ਸਾਨੂੰ ਛੋਟੀ ਉਮਰ ਦੇ ਵਿੱਚ ਦੁੱਖ ਮਿਲੇ ਹੋਣ ਤਾਂ ਐਂਡ ਤੇ ਜਾ ਕੇ ਸਾਨੂੰ ਸੁੱਖ ਮਿਲਣਾ ਹੀ ਹੁੰਦਾ। ਜਦੋਂ ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ ਤਾਂ ਸਾਡਾ ਚੰਗਾ ਸਮਾਂ ਜ਼ਰੂਰ ਆਉਂਦਾ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਪਹਿਲਾਂ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਹਿਲਾ ਕਮੈਂਟ ਹੈ, ਬਹੁਤ ਵਧੀਆ ਕਹਾਣੀ ਸਾਡੇ ਪਿਆਰੇ ਤੇ ਸੂਝਵਾਨ ਭੈਣ ਜੀ, ਪਰਮਾਤਮਾ ਇੰਨੀ ਖੁਸ਼ੀ ਦੇਵੇ ਕਿ ਸਾਡੀ ਭੈਣ ਸਦਾ ਖੁਸ਼ ਰਹਿਣ। ਇਹ ਕਮੈਂਟ ਹੈ ਮੇਰੇ ਬਹੁਤ ਹੀ ਪਿਆਰੇ ਵੀਰ ਸੁੱਖਾ ਸਿੰਘ ਸਰਾਰੀ ਦਾ। ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ, ਇਸੇ ਤਰ੍ਹਾਂ ਆਪਣਾ ਪਿਆਰ ਸਤਿਕਾਰ ਆ ਹਨਾ ਆਪਣੀ ਛੋਟੀ ਭੈਣ ਦੇ ਸਿਰ ਤੇ ਬਣਾਈ ਰੱਖਣਾ। Doctor Ajaib Gharat, very nice story sister ਜੀ।
ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ ਤੋਂ ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਤੀਰਥ ਕੌਰ, ਬਹੁਤ ਵਧੀਆ ਕਹਾਣੀ, ਗੌਰਵ ਦੀ ਸੱਸ ਨੇ ਉਸ ਨੂੰ ਢੰਗ ਨਾਲ ਗਲਤੀ ਦਾ ਅਹਿਸਾਸ ਕਰਵਾਇਆ। ਬਲਜੀਤ ਕੌਰ, ਹਾਂਜੀ ਪੁੱਤ, ਕਹਾਣੀ ਬਹੁਤ ਇੰਟਰਸਟਿੰਗ ਹੈ। ਅੱਗੇ ਵੀਰਪਾਲ ਬਰਾੜ, ਇਹਨਾਂ ਨੇ ਇਮੋਜੀ ਭੇਜੇ ਨੇ। ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ। ਅੱਗੇ Happy Singh, Happy Singh, very nice story sister. Harbans Kalyan, very nice story sister ਜੀ। Navjot Kaur, very good story sister ਜੀ, ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ। ਨੱਥਾ ਸਿੰਘ ਦਿਓਲ ਦੀ ਆਈਡੀ ਤੋਂ, very good nice story sister, ਤੇਰੀ ਲੰਮੀ ਉਮਰ ਹੋਵੇ, ਤੇਰਾ ਵੀਰ ਕੁਰੜ ਛਾਪੇ ਤੋਂ। ਨੱਥਾ ਸਿੰਘ ਦਿਓਲ, ਪਿੱਛੇ ਹਾਰਨ ਵੱਜ ਰਹੇ ਹਨ। ਹਾਂਜੀ ਵੀਰੇ, ਇੱਥੇ ਨਾ ਜਿਹੜਾ ਮੇਰਾ ਰੂਮ ਆ ਇਹ ਉੱਪਰ ਆ ਤੇ ਸਿੰਗਲ ਰੂਮ ਹੀ ਆ ਇਹ, ਤੇ ਇੱਥੇ ਮਤਲਬ ਬਾਜ਼ਾਰ ਦੇ ਵਿੱਚ ਹਨਾ ਜਦੋਂ ਵੀ ਕੁਛ ਲੰਘਦਾ, ਬੱਸਾਂ ਵਗੈਰਾ ਜਾਂ ਗਲੀ ਦੇ ਵਿੱਚ ਕੁਛ ਆ ਜਾਂਦਾ, ਤੇ ਉਹਨਾਂ ਦੀ ਆਵਾਜ਼ ਆ ਜਿਹੜੀ ਉਹ ਸਿੱਧੀ ਰੂਮ 'ਚ ਆਉਂਦੀ ਆ, ਤੇ ਇਸ ਕਰਕੇ ਜਦੋਂ ਮੈਂ ਰਿਕਾਰਡ ਕਰਦੀ ਆ ਨਾ, ਆਵਾਜ਼ਾਂ ਜਿਹੜੀਆਂ ਉਹ ਡਿਸਟਰਬ ਕਰ ਸਕਦੀਆਂ। ਆਪਾਂ ਨਾ ਮਾਈਕ ਮੈਂ ਟਰਾਈ ਕਰ ਰਹੀ ਸੀ, ਮੈਨੂੰ ਫਿਲਹਾਲ ਕੋਈ ਵਧੀਆ ਮਾਈਕ ਨਹੀਂ ਮਿਲ ਰਿਹਾ। ਮੈਂ ਕੋਈ ਇਸ ਤਰ੍ਹਾਂ ਦਾ ਮਾਈਕ ਜਿਹੜਾ ਲੈਣਾ ਜਿਹਦੇ ਨਾਲ ਬਾਹਰਲੀਆਂ ਆਵਾਜ਼ਾਂ ਜਿਹੜੀਆਂ ਉਹ ਕੈਚ ਨਾ ਹੋਣ। ਸੁਰਜੀਤ ਕੌਰ, ਦੀਦੀ ਜੀ ਫੋਨ ਨੰਬਰ ਦੱਸੋ, very good story, may you live long. ਹਾਂਜੀ, ਮੈਂ ਫੋਨ ਨੰਬਰ ਆ ਜਿਹੜਾ ਉਹ ਵੀਡੀਓ ਦੇ ਵਿੱਚ ਆ ਜਿਹੜਾ ਉਹ ਲਾ ਦੂੰਗੀ, ਤੁਸੀਂ ਉੱਥੋਂ ਨੋਟ ਕਰ ਲਿਓ, ਨਹੀਂ ਮੈਂ ਕਮੈਂਟ 'ਤੇ ਰਿਪਲਾਈ ਕਰ ਦੂੰਗੀ। Narinder Kaur, very nice story. ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।